ਜਾਵੇ ਗੰਗੂ ਪਾਪੀਆ, ਜਾਵੇ ਗੰਗੂ ਪਾਪੀਆ, ਤੂੰ ਲਾਹਨਤਾਂ ਸੰਭਾਲ ਵੇ। ਨੀਹਾਂ 'ਚ ਸ਼ਹੀਦ ਹੋ ਗਏ ਗੋਬਿੰਦ ਦੇ ਲਾਲ ਵੇ, ਨੀਹਾਂ 'ਚ ਸ਼ਹੀਦ ਹੋ ਗਏ ਗੋਬਿੰਦ ਦੇ ਲਾਲ ਵੇ। ਬੱਚਿਆਂ ਦੇ ਦਿਲਾਂ ਦੀਆਂ ਧੜਕਣਾਂ ਖਲੋ, ਕਾਹਦਾ ਦੁੱਖ ਤੇਰੇ ਦਿਲਾਂ ਦੀਆਂ ਹੋ ਗਈਆਂ, ਤੈਨੂੰ ਕਾਹਦਾ ਦੁੱਖ ਤੇਰੇ ਦਿਲਾਂ ਦੀਆਂ ਹੋ ਗਈਆਂ। ਅੱਜ ਖੁਸ਼ੀ ਨਾਲ ਚੱਲੀ, ਅੱਜ ਖੁਸ਼ੀ ਨਾਲ ਚੱਲੀ ਮਸਤੀ ਦੀ ਚਾਲ ਵੇ, ਨੀਹਾਂ 'ਚ ਸ਼ਹੀਦ ਹੋ ਗਏ ਗੋਬਿੰਦ ਦੇ ਲਾਲ ਵੇ, ਨੀਹਾਂ 'ਚ ਸ਼ਹੀਦ ਹੋ ਗਏ ਗੋਬਿੰਦ ਦੇ ਲਾਲ ਵੇ। ਬੇਗਾਨੀਆਂ ਸੀ ਆਂਦਰਾਂ ਗੋਬਿੰਦ ਦੇ ਲਾਲ ਸੀ, ਤੈਨੂੰ ਕੀ ਐ ਤੇਰੇ ਲਈ ਤਾਂ ਦੁਸ਼ਮਣ ਦੇ ਬਾਲ ਸੀ, ਤੈਨੂੰ ਕੀ ਐ ਤੇਰੇ ਲਈ ਤਾਂ ਦੁਸ਼ਮਣ ਦੇ ਬਾਲ ਸੀ। ਵੇਚਿਆ ਈਮਾਨ ਤੂੰ ਤਾਂ, ਵੇਚਿਆ ਈਮਾਨ ਤੂੰ ਤਾਂ, ਫੇਰ ਕਾਹਦਾ ਖਿਆਲ ਵੇ। ਨੀਹਾਂ 'ਚ ਸ਼ਹੀਦ ਹੋ ਗਏ ਗੋਬਿੰਦ ਦੇ ਲਾਲ ਵੇ, ਨੀਹਾਂ 'ਚ ਸ਼ਹੀਦ ਹੋ ਗਏ ਗੋਬਿੰਦ ਦੇ ਲਾਲ ਵੇ। ਨਮਕ ਹਰਾਮੀ ਤੈਨੂੰ ਸਦਾ ਲੋਕੀ ਕਹਿਣਗੇ, ਨਮਕ ਹਰਾਮੀ ਤੈਨੂੰ ਸਦਾ ਲੋਕੀ ਕਹਿਣਗੇ, ਤੂੰ ਤਾਂ ਲਾ ਲਈ ਸ਼ਰਮ ਜੋ ਵੀ ਕਹਿੰਦੇ ਨੇ ਉਹ ਕਹਿਣ ਦੇ, ਤੂੰ ਤਾਂ ਲਾ ਲਈ ਸ਼ਰਮ ਜੋ ਵੀ ਕਹਿੰਦੇ ਨੇ ਉਹ ਕਹਿਣ ਦੇ। ਸਾਰੀ ਦੁਨੀਆ ਵਿੱਚ ਭੈੜਾ, ਸਾਰੀ ਦੁਨੀਆ ਵਿੱਚ ਭੈੜਾ ਹੋਣਾ ਤੇਰਾ ਹਾਲ ਵੇ, ਨੀਹਾਂ 'ਚ ਸ਼ਹੀਦ ਹੋ ਗਏ ਅੱਜ ਦੇ ਦਿਨ ਗੋਬਿੰਦ ਦੇ ਲਾਲ ਵੇ। ਜਾਵੇ ਗੰਗੂ ਪਾਪੀਆ, ਜਾਵੇ ਗੰਗੂ ਪਾਪੀਆ, ਤੂੰ ਲਾਹਨਤਾਂ ਸੰਭਾਲ ਵੇ, ਨੀਹਾਂ 'ਚ ਸ਼ਹੀਦ ਹੋ ਗਏ ਗੋਬਿੰਦ ਦੇ ਲਾਲ ਵੇ, ਗੋਬਿੰਦ ਦੇ ਲਾਲ ਵੇ। ਆਉਣੀਆਂ ਆਵਾਜ਼ਾਂ ਸਦਾ, ਆਉਣੀਆਂ ਆਵਾਜ਼ਾਂ ਸਦਾ ਨੀਹਾਂ ਵਿੱਚੋਂ ਸੱਚੀਆਂ, ਤੂੰ ਹੀ ਇੱਟਾਂ ਲਾਲਾਂ ਦੀਆਂ, ਤੂੰ ਹੀ ਇੱਟਾਂ ਲਾਲਾਂ ਦੀਆਂ ਛਾਤੀਆਂ ਤੇ ਰੱਖੀਆਂ। ਸੋਹਲ ਜਿਹੀਆਂ ਜਿੰਦਾਂ ਸੀ ਤੂੰ, ਸੋਹਲ ਜਿਹੀਆਂ ਜਿੰਦਾਂ ਸੀ ਤੂੰ ਕੀਤੀਆਂ ਹਲਾਲ ਵੇ, ਨੀਹਾਂ ਚ ਸ਼ਹੀਦ ਹੋ ਗਏ ਅੱਜ ਤੇਰਾਂ ਪੋਹ ਦੇ ਦਿਨ ਗੋਬਿੰਦ ਦੇ ਲਾਲ ਵੇ, ਗੋਬਿੰਦ ਦੇ ਲਾਲ ਵੇ। ਜਾਵੇ ਗੰਗੂ ਪਾਪੀਆ, ਤੂੰ ਨਮਕ ਹਰਾਮੀ ਕੀਤੀ, ਅੱਜ ਦੇ ਦਿਨ ਤੂੰ ਨਮਕ ਹਰਾਮੀ ਕੀਤੀ। ਜਾਵੇ ਗੰਗੂ ਪਾਪੀਆ, ਤੂੰ ਲਾਹਨਤਾਂ ਸੰਭਾਲ ਵੇ, ਨੀਹਾਂ ਚ ਸ਼ਹੀਦ ਹੋ ਗਏ ਗੋਬਿੰਦ ਦੇ ਲਾਲ ਵੇ, ਮਾਤਾ ਗੁਜਰੀ ਦੇ ਲਾਲ ਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।